ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹਲਾ ਪੰਜਵਾਂ। ਦੋਵੈ ਥਾਵ ਰਖੇ ਗੁਰ ਸੂਰੇ, ਹਲਤ ਪਲਤ ਪਾਰ ਬ੍ਰਹਮ ਸਵਾਰੇ। ਕਾਰਜ ਹੋਏ ਸਗਲੇ ਪੂਰੇ। ਰਹਾਉ। ਹਰ ਹਰ ਨਾਮ ਜਪਤ ਸੁਖ ਸਹਜੇ, ਮਜਨ ਹੋਵਤ ਸਾਧੂ ਤੁਰੇ। ਆਵਣ ਜਾਣ ਰਹੇ ਥਿਤ ਪਾਈ, ਜਨਮ ਮਰਨ ਕੇ ਮਿਟੇ ਵਸੂਰੇ। ਭਰਮ ਭੈ ਤਰੇ ਛੁਟੇ ਭੈ ਜਮ ਕੇ, ਘਟ ਘਟ ਏਕ ਰਹਿਆ ਭਰਪੂਰੇ। ਨਾਨਕ ਸਰਣ ਪਰਿਓ ਦੁਖ ਭੰਜਨ, ਅੰਤਰ ਬਾਹਰ ਪੇਖ ਹਜੂਰੇ। ਬਿਲਾਵਲ ਮਹਲਾ ਪੰਜਵਾਂ। ਦੋਵੈ ਥਾਵ ਰਖੇ ਗੁਰ ਸੂਰੇ, ਹਲਤ ਪਲਤ ਪਾਰ ਬ੍ਰਹਮ ਸਵਾਰੇ। ਕਾਰਜ ਹੋਏ ਸਗਲੇ ਪੂਰੇ। ਰਹਾਉ। ਹਰ ਹਰ ਨਾਮ ਜਪਤ ਸੁਖ ਸਹਜੇ, ਮਜਨ ਹੋਵਤ ਸਾਧੂ ਤੁਰੇ। ਆਵਣ ਜਾਣ ਰਹੇ ਥਿਤ ਪਾਈ, ਜਨਮ ਮਰਨ ਕੇ ਮਿਟੇ ਵਸੂਰੇ। ਭਰਮ ਭੈ ਤਰੇ ਛੁਟੇ ਭੈ ਜਮ ਕੇ, ਘਟ ਘਟ ਏਕ ਰਹਿਆ ਭਰਪੂਰੇ। ਨਾਨਕ ਸਰਣ ਪਰਿਓ ਦੁਖ ਭੰਜਨ, ਅੰਤਰ ਬਾਹਰ ਪੇਖ ਹਜੂਰੇ। ਬਿਲਾਵਲ ਮਹਲਾ ਪੰਜਵਾਂ। ਦੋਵੈ ਥਾਵ ਰਖੇ ਗੁਰ ਸੂਰੇ, ਹਲਤ ਪਲਤ ਪਾਰ ਬ੍ਰਹਮ ਸਵਾਰੇ। ਕਾਰਜ ਹੋਏ ਸਗਲੇ ਪੂਰੇ। ਰਹਾਉ। ਹਰ ਹਰ ਨਾਮ ਜਪਤ ਸੁਖ ਸਹਜੇ, ਮਜਨ ਹੋਵਤ ਸਾਧੂ ਤੁਰੇ। ਆਵਣ ਜਾਣ ਰਹੇ ਥਿਤ ਪਾਈ, ਜਨਮ ਮਰਨ ਕੇ ਮਿਟੇ ਵਸੂਰੇ।
ਭਰਮ ਭੈ ਤਰੇ ਛੁਟੇ ਭੈ ਜਮ ਕੇ, ਘਟ ਘਟ ਏਕ ਰਹਿਆ ਭਰਪੂਰੇ।
ਭਰਮ ਪੈ ਤਰੇ ਛੁਟੇ ਪੈ ਜਮ ਕੇ, ਘਟ ਘਟ ਏਕ ਰਹਿਆ ਭਰਪੂਰੇ।
ਨਾਨਕ ਸਰਣ ਪਰਿਓ ਦੁਖ ਭੰਜਨ, ਅੰਤਰ ਬਾਹਰ ਪੇਖ ਹਜੂਰੇ।
ਨਾਨਕ ਸਰਣ ਪਰਿਓ ਦੁਖ ਭੰਜਨ, ਅੰਤਰ ਬਾਹਰ ਪੇਖ ਹਜੂਰੇ।
ਬਿਲਾਵਲ ਮਹਲਾ ਪੰਜਵਾ।
ਬਿਲਾਵਲ ਮਹਲਾ ਪੰਜਵਾ।
ਦੋਵੈ ਥਾਵ ਰਖੇ ਗੁਰ ਸੂਰੇ, ਹਲਤ ਪਲਤ ਪਾਰ ਬ੍ਰਹਮ ਸਵਾਰੇ।
ਦੋਵੈ ਥਾਵ ਰਖੇ ਗੁਰ ਸੂਰੇ, ਹਲਤ ਪਲਤ ਪਾਰ ਬ੍ਰਹਮ ਸਵਾਰੇ।
ਕਾਰਜ ਹੋਏ ਸਗਲੇ ਪੂਰੇ।
ਕਾਰਜ ਹੋਏ ਸਗਲੇ ਪੂਰੇ।
ਰਹਾਉ।
ਰਹਾਉ।
ਹਰ ਹਰ ਨਾਮ ਜਪਤ ਸੁਖ ਸਹਜੇ, ਮਜਨ ਹੋਵਤ ਸਾਧੂ ਤੁਰੇ।
ਹਰ ਹਰ ਨਾਮ ਜਪਤ ਸੁਖ ਸਹਜੇ, ਮਜਨ ਹੋਵਤ ਸਾਧੂ ਤੁਰੇ।
ਆਵਣ ਜਾਣ ਰਹੇ ਥਿਤ ਪਾਈ, ਜਨਮ ਮਰਨ ਕੇ ਮਿਟੇ ਵਸੂਰੇ।
ਆਵਣ ਜਾਣ ਰਹੇ ਥਿਤ ਪਾਈ, ਜਨਮ ਮਰਨ ਕੇ ਮਿਟੇ ਵਸੂਰੇ।
ਭਰਮ ਭੈ ਤਰੇ ਛੁਟੇ ਭੈ ਜਮ ਕੇ, ਘਟ ਘਟ ਏਕ ਰਹਿਆ ਭਰਪੂਰੇ।
ਭਰਮ ਪੈ ਤਰੇ ਛੁਟੇ ਪੈ ਜਮ ਕੇ, ਘਟ ਘਟ ਏਕ ਰਹਿਆ ਭਰਪੂਰੇ।
ਨਾਨਕ ਸਰਣ ਪਰਿਓ ਦੁਖ ਭੰਜਨ, ਅੰਤਰ ਬਾਹਰ ਪੇਖ ਹਜੂਰੇ।
ਨਾਨਕ ਸਰਣ ਪਰਿਓ ਦੁਖ ਭੰਜਨ, ਅੰਤਰ ਬਾਹਰ ਪੇਖ ਹਜੂਰੇ।
ਬਿਲਾਵਲ ਮਹਲਾ ਪੰਜਵਾ।
ਬਿਲਾਵਲ ਮਹਲਾ ਪੰਜਵਾ।
ਦੋਵੈ ਥਾਵ ਰਖੇ ਗੁਰ ਸੂਰੇ, ਹਲਤ ਪਲਤ ਪਾਰ ਬ੍ਰਹਮ ਸਵਾਰੇ।
ਦੋਵੈ ਥਾਵ ਰਖੇ ਗੁਰ ਸੂਰੇ, ਹਲਤ ਪਲਤ ਪਾਰ ਬ੍ਰਹਮ ਸਵਾਰੇ।
ਕਾਰਜ ਹੋਏ ਸਗਲੇ ਪੂਰੇ।
ਕਾਰਜ ਹੋਏ ਸਗਲੇ ਪੂਰੇ।
ਰਹਾਉ।
ਰਹਾਉ।
ਹਰ ਹਰ ਨਾਮ ਜਪਤ ਸੁਖ ਸਹਜੇ, ਮਜਨ ਹੋਵਤ ਸਾਧੂ ਤੁਰੇ।
ਹਰ ਹਰ ਨਾਮ ਜਪਤ ਸੁਖ ਸਹਜੇ, ਮਜਨ ਹੋਵਤ ਸਾਧੂ ਤੁਰੇ।
ਆਵਣ ਜਾਣ ਰਹੇ ਥਿਤ ਪਾਈ, ਜਨਮ ਮਰਨ ਕੇ ਮਿਟੇ ਵਸੂਰੇ।
ਆਵਣ ਜਾਣ ਰਹੇ ਥਿਤ ਪਾਈ, ਜਨਮ ਮਰਨ ਕੇ ਮਿਟੇ ਵਸੂਰੇ।
ਭਰਮ ਭੈ ਤਰੇ ਛੁਟੇ ਭੈ ਜਮ ਕੇ, ਘਟ ਘਟ ਏਕ ਰਹਿਆ ਭਰਪੂਰੇ।
ਭਰਮ ਪੈ ਤਰੇ ਛੁਟੇ ਪੈ ਜਮ ਕੇ, ਘਟ ਘਟ ਏਕ ਰਹਿਆ ਭਰਪੂਰੇ।
ਨਾਨਕ ਸਰਣ ਪਰਿਓ ਦੁਖ ਭੰਜਨ, ਅੰਤਰ ਬਾਹਰ ਪੇਖ ਹਜੂਰੇ।
ਨਾਨਕ ਸਰਣ ਪਰਿਓ ਦੁਖ ਭੰਜਨ, ਅੰਤਰ ਬਾਹਰ ਪੇਖ ਹਜੂਰੇ।
ਬਿਲਾਵਲ ਮਹਲਾ ਪੰਜਵਾ।
ਬਿਲਾਵਲ ਮਹਲਾ ਪੰਜਵਾ।
ਦੋਵੈ ਥਾਵ ਰਖੇ ਗੁਰ ਸੂਰੇ, ਹਲਤ ਪਲਤ ਪਾਰ ਬ੍ਰਹਮ ਸਵਾਰੇ।
ਦੋਵੈ ਥਾਵ ਰਖੇ ਗੁਰ ਸੂਰੇ, ਹਲਤ ਪਲਤ ਪਾਰ ਬ੍ਰਹਮ ਸਵਾਰੇ।
ਕਾਰਜ ਹੋਏ ਸਗਲੇ ਪੂਰੇ।
ਕਾਰਜ ਹੋਏ ਸਗਲੇ ਪੂਰੇ।
ਰਹਾਉ।
ਰਹਾਉ।
ਹਰ ਹਰ ਨਾਮ ਜਪਤ ਸੁਖ ਸਹਜੇ, ਮਜਨ ਹੋਵਤ ਸਾਧੂ ਤੁਰੇ।
ਹਰ ਹਰ ਨਾਮ ਜਪਤ ਸੁਖ ਸਹਜੇ, ਮਜਨ ਹੋਵਤ ਸਾਧੂ ਤੁਰੇ।
ਆਵਣ ਜਾਣ ਰਹੇ ਥਿਤ ਪਾਈ, ਜਨਮ ਮਰਨ ਕੇ ਮਿਟੇ ਵਸੂਰੇ।
ਆਵਣ ਜਾਣ ਰਹੇ ਥਿਤ ਪਾਈ, ਜਨਮ ਮਰਨ ਕੇ ਮਿਟੇ ਵਸੂਰੇ।
ਪਰਮ ਭੈ ਤਰੇ ਛੁਟੇ ਭੈ ਜਮ ਕੇ, ਘਟ ਘਟ ਏਕ ਰਹਿਆ ਭਰਪੂਰੇ।
ਪਰਮ ਪੈ ਤਰੇ ਛੁਟੇ ਪੈ ਜਮ ਕੇ, ਘਟ ਘਟ ਏਕ ਰਹਿਆ ਭਰਪੂਰੇ।
ਨਾਨਕ ਸ਼ਰਨ ਪਰਿਓ ਦੁਖ ਭੰਜਨ, ਅੰਤਰ ਬਾਹਰ ਪੇਖ ਹਜੂਰੇ।
ਨਾਨਕ ਸ਼ਰਨ ਪਰਿਓ ਦੁਖ ਭੰਜਨ, ਅੰਤਰ ਬਾਹਰ ਪੇਖ ਹਜੂਰੇ।
ਬਿਲਾਵਲ ਮਹਲਾ ਪੰਜਵਾ।
ਬਿਲਾਵਲ ਮਹਲਾ ਪੰਜਵਾ।
ਦੋਵੈ ਥਾਵ ਰਖੇ ਗੁਰ ਸੂਰੇ, ਹਲਤ ਪਲਤ ਪਾਰ ਬ੍ਰਹਮ ਸਵਾਰੇ।
ਦੋਵੈ ਥਾਵ ਰਖੇ ਗੁਰ ਸੂਰੇ, ਹਲਤ ਪਲਤ ਪਾਰ ਬ੍ਰਹਮ ਸਵਾਰੇ।
ਕਾਰਜ ਹੋਏ ਸਗਲੇ ਪੂਰੇ।
ਕਾਰਜ ਹੋਏ ਸਗਲੇ ਪੂਰੇ।
ਰਹਾਉ।
ਰਹਾਉ।
ਹਰ ਹਰ ਨਾਮ ਜਪਤ ਸੁਖ ਸਹਜੇ, ਮਜਨ ਹੋਵਤ ਸਾਧੂ ਤੁਰੇ।
ਹਰ ਹਰ ਨਾਮ ਜਪਤ ਸੁਖ ਸਹਜੇ, ਮਜਨ ਹੋਵਤ ਸਾਧੂ ਤੁਰੇ।
ਆਵਣ ਜਾਣ ਰਹੇ ਥਿਤ ਪਾਈ, ਜਨਮ ਮਰਨ ਕੇ ਮਿਟੇ ਵਸੂਰੇ।
ਆਵਣ ਜਾਣ ਰਹੇ ਥਿਤ ਪਾਈ, ਜਨਮ ਮਰਨ ਕੇ ਮਿਟੇ ਵਸੂਰੇ।
ਪਰਮ ਭੈ ਤਰੇ ਛੁਟੇ ਭੈ ਜਮ ਕੇ, ਘਟ ਘਟ ਏਕ ਰਹਿਆ ਭਰਪੂਰੇ।
ਪਰਮ ਪੈ ਤਰੇ ਛੁਟੇ ਪੈ ਜਮ ਕੇ, ਘਟ ਘਟ ਏਕ ਰਹਿਆ ਭਰਪੂਰੇ।
ਨਾਨਕ ਸ਼ਰਨ ਪਰਿਓ ਦੁਖ ਭੰਜਨ, ਅੰਤਰ ਬਾਹਰ ਪੇਖ ਹਜੂਰੇ।
ਨਾਨਕ ਸ਼ਰਨ ਪਰਿਓ ਦੁਖ ਭੰਜਨ, ਅੰਤਰ ਬਾਹਰ ਪੇਖ ਹਜੂਰੇ।
ਬਿਲਾਵਲ ਮਹਲਾ ਪੰਜਵਾ।
ਬਿਲਾਵਲ ਮਹਲਾ ਪੰਜਵਾ।
ਦੋਵੈ ਥਾਵ ਰਖੇ ਗੁਰ ਸੂਰੇ, ਹਲਤ ਪਲਤ ਪਾਰ ਬ੍ਰਹਮ ਸਵਾਰੇ।
ਦੋਵੈ ਥਾਵ ਰਖੇ ਗੁਰ ਸੂਰੇ, ਹਲਤ ਪਲਤ ਪਾਰ ਬ੍ਰਹਮ ਸਵਾਰੇ।
ਕਾਰਜ ਹੋਏ ਸਗਲੇ ਪੂਰੇ।
ਕਾਰਜ ਹੋਏ ਸਗਲੇ ਪੂਰੇ।
ਰਹਾਉ।
ਰਹਾਉ।
ਹਰ ਹਰ ਨਾਮ ਜਪਤ ਸੁਖ ਸਹਜੇ, ਮਜਨ ਹੋਵਤ ਸਾਧੂ ਤੁਰੇ।
ਹਰ ਹਰ ਨਾਮ ਜਪਤ ਸੁਖ ਸਹਜੇ, ਮਜਨ ਹੋਵਤ ਸਾਧੂ ਤੁਰੇ।
ਆਵਣ ਜਾਣ ਰਹੇ ਥਿਤ ਪਾਈ, ਜਨਮ ਮਰਨ ਕੇ ਮਿਟੇ ਵਸੂਰੇ।
ਆਵਣ ਜਾਣ ਰਹੇ ਥਿਤ ਪਾਈ, ਜਨਮ ਮਰਨ ਕੇ ਮਿਟੇ ਵਸੂਰੇ।
ਪਰਮ ਭੈ ਤਰੇ ਛੁਟੇ ਭੈ ਜਮ ਕੇ, ਘਟ ਘਟ ਏਕ ਰਹਿਆ ਭਰਪੂਰੇ।
ਪਰਮ ਪੈ ਤਰੇ ਛੁਟੇ ਪੈ ਜਮ ਕੇ, ਘਟ ਘਟ ਏਕ ਰਹਿਆ ਭਰਪੂਰੇ।
ਨਾਨਕ ਸ਼ਰਨ ਪਰਿਓ ਦੁਖ ਭੰਜਨ, ਅੰਤਰ ਬਾਹਰ ਪੇਖ ਹਜੂਰੇ।
ਨਾਨਕ ਸ਼ਰਨ ਪਰਿਓ ਦੁਖ ਭੰਜਨ, ਅੰਤਰ ਬਾਹਰ ਪੇਖ ਹਜੂਰੇ।
ਬਿਲਾਵਲ ਮਹਲਾ ਪੰਜਵਾ।
ਬਿਲਾਵਲ ਮਹਲਾ ਪੰਜਵਾ।
ਦੋਵੈ ਥਾਵ ਰਖੇ ਗੁਰ ਸੂਰੇ, ਹਲਤ ਪਲਤ ਪਾਰ ਬ੍ਰਹਮ ਸਵਾਰੇ।
ਦੋਵੈ ਥਾਵ ਰਖੇ ਗੁਰ ਸੂਰੇ, ਹਲਤ ਪਲਤ ਪਾਰ ਬ੍ਰਹਮ ਸਵਾਰੇ।
ਕਾਰਜ ਹੋਏ ਸਗਲੇ ਪੂਰੇ।
ਕਾਰਜ ਹੋਏ ਸਗਲੇ ਪੂਰੇ।
ਰਹਾਉ।
ਰਹਾਉ।
ਹਰ ਹਰ ਨਾਮ ਜਪਤ ਸੁਖ ਸਹਜੇ, ਮਜਨ ਹੋਵਤ ਸਾਧੂ ਤੁਰੇ।
ਹਰ ਹਰ ਨਾਮ ਜਪਤ ਸੁਖ ਸਹਜੇ, ਮਜਨ ਹੋਵਤ ਸਾਧੂ ਤੁਰੇ।
ਆਵਣ ਜਾਣ ਰਹੇ ਥਿਤ ਪਾਈ, ਜਨਮ ਮਰਨ ਕੇ ਮਿਟੇ ਵਸੂਰੇ।
ਆਵਣ ਜਾਣ ਰਹੇ ਥਿਤ ਪਾਈ, ਜਨਮ ਮਰਨ ਕੇ ਮਿਟੇ ਵਸੂਰੇ।
ਭਰਮ ਭੈ ਤਰੇ ਛੁਟੇ ਭੈ ਜਮ ਕੇ, ਘਟ ਘਟ ਏਕ ਰਹਿਆ ਭਰਪੂਰੇ।
ਭਰਮ ਭੈ ਤਰੇ ਛੁਟੇ ਭੈ ਜਮ ਕੇ, ਘਟ ਘਟ ਏਕ ਰਹਿਆ ਭਰਪੂਰੇ।
ਨਾਨਕ ਸ਼ਰਨ ਪਰਿਓ ਦੁਖ ਭੰਜਨ, ਅੰਤਰ ਬਾਹਰ ਪੇਖ ਹਜੂਰੇ।
ਨਾਨਕ ਸ਼ਰਨ ਪਰਿਓ ਦੁਖ ਭੰਜਨ, ਅੰਤਰ ਬਾਹਰ ਪੇਖ ਹਜੂਰੇ।
ਬਿਲਾਵਲ ਮਹਲਾ ਪੰਜਵਾ।
ਬਿਲਾਵਲ ਮਹਲਾ ਪੰਜਵਾ।
ਦੋਵੈ ਥਾਵ ਰਖੇ ਗੁਰ ਸੂਰੇ, ਹਲਤ ਪਲਤ ਪਾਰ ਬ੍ਰਹਮ ਸਵਾਰੇ।
ਦੋਵੈ ਥਾਵ ਰਖੇ ਗੁਰ ਸੂਰੇ, ਹਲਤ ਪਲਤ ਪਾਰ ਬ੍ਰਹਮ ਸਵਾਰੇ।
ਕਾਰਜ ਹੋਏ ਸਗਲੇ ਪੂਰੇ।
ਕਾਰਜ ਹੋਏ ਸਗਲੇ ਪੂਰੇ।
ਰਹਾਉ।
ਰਹਾਉ।
ਹਰ ਹਰ ਨਾਮ ਜਪਤ ਸੁਖ ਸਹਜੇ, ਮਜਨ ਹੋਵਤ ਸਾਧੂ ਤੁਰੇ।
ਹਰ ਹਰ ਨਾਮ ਜਪਤ ਸੁਖ ਸਹਜੇ, ਮਜਨ ਹੋਵਤ ਸਾਧੂ ਤੁਰੇ।
ਆਵਣ ਜਾਣ ਰਹੇ ਥਿਤ ਪਾਈ, ਜਨਮ ਮਰਨ ਕੇ ਮਿਟੇ ਵਸੂਰੇ।
ਆਵਣ ਜਾਣ ਰਹੇ ਥਿਤ ਪਾਈ, ਜਨਮ ਮਰਨ ਕੇ ਮਿਟੇ ਵਸੂਰੇ।
ਭਰਮ ਭੈ ਤਰੇ ਛੁਟੇ ਭੈ ਜਮ ਕੇ, ਘਟ ਘਟ ਏਕ ਰਹਿਆ ਭਰਪੂਰੇ।
ਭਰਮ ਭੈ ਤਰੇ ਛੁਟੇ ਭੈ ਜਮ ਕੇ, ਘਟ ਘਟ ਏਕ ਰਹਿਆ ਭਰਪੂਰੇ।
ਨਾਨਕ ਸ਼ਰਨ ਪਰਿਓ ਦੁਖ ਭੰਜਨ, ਅੰਤਰ ਬਾਹਰ ਪੇਖ ਹਜੂਰੇ।
ਨਾਨਕ ਸ਼ਰਨ ਪਰਿਓ ਦੁਖ ਭੰਜਨ, ਅੰਤਰ ਬਾਹਰ ਪੇਖ ਹਜੂਰੇ।
ਬਿਲਾਵਲ ਮਹਲਾ ਪੰਜਵਾ।
ਬਿਲਾਵਲ ਮਹਲਾ ਪੰਜਵਾ।
ਦੋਵੈ ਥਾਵ ਰਖੇ ਗੁਰ ਸੂਰੇ, ਹਲਤ ਪਲਤ ਪਾਰ ਬ੍ਰਹਮ ਸਵਾਰੇ।
ਦੋਵੈ ਥਾਵ ਰਖੇ ਗੁਰ ਸੂਰੇ, ਹਲਤ ਪਲਤ ਪਾਰ ਬ੍ਰਹਮ ਸਵਾਰੇ।
ਕਾਰਜ ਹੋਏ ਸਗਲੇ ਪੂਰੇ।
ਕਾਰਜ ਹੋਏ ਸਗਲੇ ਪੂਰੇ।
ਰਹਾਉ।
ਰਹਾਉ।
ਹਰ ਹਰ ਨਾਮ ਜਪਤ ਸੁਖ ਸਹਜੇ, ਮਜਨ ਹੋਵਤ ਸਾਧੂ ਤੁਰੇ।
ਹਰ ਹਰ ਨਾਮ ਜਪਤ ਸੁਖ ਸਹਜੇ, ਮਜਨ ਹੋਵਤ ਸਾਧੂ ਤੁਰੇ।
ਆਵਣ ਜਾਣ ਰਹੇ ਥਿਤ ਪਾਈ, ਜਨਮ ਮਰਨ ਕੇ ਮਿਟੇ ਵਸੂਰੇ।
ਆਵਣ ਜਾਣ ਰਹੇ ਥਿਤ ਪਾਈ, ਜਨਮ ਮਰਨ ਕੇ ਮਿਟੇ ਵਸੂਰੇ।
ਭਰਮ ਭੈ ਤਰੇ ਛੁਟੇ ਭੈ ਜਮ ਕੇ, ਘਟ ਘਟ ਏਕ ਰਹਿਆ ਭਰਪੂਰੇ।
ਭਰਮ ਭੈ ਤਰੇ ਛੁਟੇ ਭੈ ਜਮ ਕੇ, ਘਟ ਘਟ ਏਕ ਰਹਿਆ ਭਰਪੂਰੇ।
ਨਾਨਕ ਸ਼ਰਨ ਪਰਿਓ ਦੁਖ ਭੰਜਨ, ਅੰਤਰ ਬਾਹਰ ਪੇਖ ਹਜੂਰੇ।
ਨਾਨਕ ਸ਼ਰਨ ਪਰਿਓ ਦੁਖ ਭੰਜਨ, ਅੰਤਰ ਬਾਹਰ ਪੇਖ ਹਜੂਰੇ।
ਬਿਲਾਵਲ ਮਹਲਾ ਪੰਜਵਾ।
ਬਿਲਾਵਲ ਮਹਲਾ ਪੰਜਵਾ।
ਦੋਵੈ ਥਾਵ ਰਖੇ ਗੁਰ ਸੂਰੇ, ਹਲਤ ਪਲਤ ਪਾਰ ਬ੍ਰਹਮ ਸਵਾਰੇ।
ਦੋਵੈ ਥਾਵ ਰਖੇ ਗੁਰ ਸੂਰੇ, ਹਲਤ ਪਲਤ ਪਾਰ ਬ੍ਰਹਮ ਸਵਾਰੇ।
ਕਾਰਜ ਹੋਏ ਸਗਲੇ ਪੂਰੇ।
ਕਾਰਜ ਹੋਏ ਸਗਲੇ ਪੂਰੇ।
ਰਹਾਉ।
ਰਹਾਉ।
ਹਰ ਹਰ ਨਾਮ ਜਪਤ ਸੁਖ ਸਹਜੇ, ਮਜਨ ਹੋਵਤ ਸਾਧੂ ਤੁਰੇ।
ਹਰ ਹਰ ਨਾਮ ਜਪਤ ਸੁਖ ਸਹਜੇ, ਮਜਨ ਹੋਵਤ ਸਾਧੂ ਤੁਰੇ।
ਆਵਣ ਜਾਣ ਰਹੇ ਥਿਤ ਪਾਈ, ਜਨਮ ਮਰਨ ਕੇ ਮਿਟੇ ਵਸੂਰੇ।
ਆਵਣ ਜਾਣ ਰਹੇ ਥਿਤ ਪਾਈ, ਜਨਮ ਮਰਨ ਕੇ ਮਿਟੇ ਵਸੂਰੇ।
ਪਰਮ ਭੈ ਤਰੇ ਛੂਟੇ ਭੈ ਜਮ ਕੇ, ਘਟ ਘਟ ਏਕ ਰਹਿਆ ਭਰਪੂਰੇ।
ਪਰਮ ਪੈ ਤਰੇ ਛੂਟੇ ਪੈ ਜਮ ਕੇ, ਘਟ ਘਟ ਏਕ ਰਹਿਆ ਭਰਪੂਰੇ।
ਨਾਨਕ ਸ਼ਰਨ ਪਰਿਓ ਦੁਖ ਭੰਜਨ, ਅੰਤਰ ਬਾਹਰ ਪੇਖ ਹਜੂਰੇ।
ਨਾਨਕ ਸ਼ਰਨ ਪਰਿਓ ਦੁਖ ਭੰਜਨ, ਅੰਤਰ ਬਾਹਰ ਪੇਖ ਹਜੂਰੇ।
ਬਿਲਾਵਲ ਮਹਲਾ ਪੰਜਵਾ।
ਬਿਲਾਵਲ ਮਹਲਾ ਪੰਜਵਾ।
ਦੋਵੈ ਥਾਵ ਰਖੇ ਗੁਰ ਸੂਰੇ, ਹਲਤ ਪਲਤ ਪਾਰ ਬ੍ਰਹਮ ਸਵਾਰੇ।
ਦੋਵੈ ਥਾਵ ਰਖੇ ਗੁਰ ਸੂਰੇ, ਹਲਤ ਪਲਤ ਪਾਰ ਬ੍ਰਹਮ ਸਵਾਰੇ।
ਕਾਰਜ ਹੋਏ ਸਗਲੇ ਪੂਰੇ।
ਕਾਰਜ ਹੋਏ ਸਗਲੇ ਪੂਰੇ।
ਰਹਾਉ।
ਰਹਾਉ।
ਹਰ ਹਰ ਨਾਮ ਜਪਤ ਸੁਖ ਸਹਜੇ, ਮਜਨ ਹੋਵਤ ਸਾਧੂ ਤੁਰੇ।
ਹਰ ਹਰ ਨਾਮ ਜਪਤ ਸੁਖ ਸਹਜੇ, ਮਜਨ ਹੋਵਤ ਸਾਧੂ ਤੁਰੇ।
ਆਵਣ ਜਾਣ ਰਹੇ ਥਿਤ ਪਾਈ, ਜਨਮ ਮਰਨ ਕੇ ਮਿਟੇ ਵਸੂਰੇ।
ਆਵਣ ਜਾਣ ਰਹੇ ਥਿਤ ਪਾਈ, ਜਨਮ ਮਰਨ ਕੇ ਮਿਟੇ ਵਸੂਰੇ।
ਪਰਮ ਭੈ ਤਰੇ ਛੂਟੇ ਭੈ ਜਮ ਕੇ, ਘਟ ਘਟ ਏਕ ਰਹਿਆ ਭਰਪੂਰੇ।
ਪਰਮ ਪੈ ਤਰੇ ਛੂਟੇ ਪੈ ਜਮ ਕੇ, ਘਟ ਘਟ ਏਕ ਰਹਿਆ ਭਰਪੂਰੇ।
ਨਾਨਕ ਸ਼ਰਨ ਪਰਿਓ ਦੁਖ ਭੰਜਨ, ਅੰਤਰ ਬਾਹਰ ਪੇਖ ਹਜੂਰੇ।
ਨਾਨਕ ਸ਼ਰਨ ਪਰਿਓ ਦੁਖ ਭੰਜਨ, ਅੰਤਰ ਬਾਹਰ ਪੇਖ ਹਜੂਰੇ।
ਬਿਲਾਵਲ ਮਹਲਾ ਪੰਜਵਾ।
ਬਿਲਾਵਲ ਮਹਲਾ ਪੰਜਵਾ।
ਦੋਵੈ ਥਾਵ ਰਖੇ ਗੁਰ ਸੂਰੇ, ਹਲਤ ਪਲਤ ਪਾਰ ਬ੍ਰਹਮ ਸਵਾਰੇ।
ਦੋਵੈ ਥਾਵ ਰਖੇ ਗੁਰ ਸੂਰੇ, ਹਲਤ ਪਲਤ ਪਾਰ ਬ੍ਰਹਮ ਸਵਾਰੇ।
ਕਾਰਜ ਹੋਏ ਸਗਲੇ ਪੂਰੇ।
ਕਾਰਜ ਹੋਏ ਸਗਲੇ ਪੂਰੇ।
ਰਹਾਉ।
ਰਹਾਉ।
ਹਰ ਹਰ ਨਾਮ ਜਪਤ ਸੁਖ ਸਹਜੇ, ਮਜਨ ਹੋਵਤ ਸਾਧੂ ਤੁਰੇ।
ਹਰ ਹਰ ਨਾਮ ਜਪਤ ਸੁਖ ਸਹਜੇ, ਮਜਨ ਹੋਵਤ ਸਾਧੂ ਤੁਰੇ।
ਆਵਣ ਜਾਣ ਰਹੇ ਥਿਤ ਪਾਈ, ਜਨਮ ਮਰਨ ਕੇ ਮਿਟੇ ਵਸੂਰੇ।
ਆਵਣ ਜਾਣ ਰਹੇ ਥਿਤ ਪਾਈ, ਜਨਮ ਮਰਨ ਕੇ ਮਿਟੇ ਵਸੂਰੇ।
ਪਰਮ ਭੈ ਤਰੇ ਛੂਟੇ ਭੈ ਜਮ ਕੇ, ਘਟ ਘਟ ਏਕ ਰਹਿਆ ਭਰਪੂਰੇ।
ਪਰਮ ਪੈ ਤਰੇ ਛੂਟੇ ਪੈ ਜਮ ਕੇ, ਘਟ ਘਟ ਏਕ ਰਹਿਆ ਭਰਪੂਰੇ।
ਨਾਨਕ ਸ਼ਰਨ ਪਰਿਓ ਦੁਖ ਭੰਜਨ, ਅੰਤਰ ਬਾਹਰ ਪੇਖ ਹਜੂਰੇ।
ਨਾਨਕ ਸ਼ਰਨ ਪਰਿਓ ਦੁਖ ਭੰਜਨ, ਅੰਤਰ ਬਾਹਰ ਪੇਖ ਹਜੂਰੇ।
ਬਿਲਾਵਲ ਮਹਲਾ ਪੰਜਵਾ।
ਬਿਲਾਵਲ ਮਹਲਾ ਪੰਜਵਾ।
ਦੋਵੈ ਥਾਵ ਰਖੇ ਗੁਰ ਸੂਰੇ, ਹਲਤ ਪਲਤ ਪਾਰ ਬ੍ਰਹਮ ਸਵਾਰੇ।
ਦੋਵੈ ਥਾਵ ਰਖੇ ਗੁਰ ਸੂਰੇ, ਹਲਤ ਪਲਤ ਪਾਰ ਬ੍ਰਹਮ ਸਵਾਰੇ।
ਕਾਰਜ ਹੋਏ ਸਗਲੇ ਪੂਰੇ।
ਕਾਰਜ ਹੋਏ ਸਗਲੇ ਪੂਰੇ।
ਰਹਾਉ।
ਰਹਾਉ।
ਹਰ ਹਰ ਨਾਮ ਜਪਤ ਸੁਖ ਸਹਜੇ, ਮਜਨ ਹੋਵਤ ਸਾਧੂ ਤੁਰੇ।
ਹਰ ਹਰ ਨਾਮ ਜਪਤ ਸੁਖ ਸਹਜੇ, ਮਜਨ ਹੋਵਤ ਸਾਧੂ ਤੁਰੇ।
ਆਵਣ ਜਾਣ ਰਹੇ ਥਿਤ ਪਾਈ, ਜਨਮ ਮਰਨ ਕੇ ਮਿਟੇ ਵਸੂਰੇ।
ਆਵਣ ਜਾਣ ਰਹੇ ਥਿਤ ਪਾਈ, ਜਨਮ ਮਰਨ ਕੇ ਮਿਟੇ ਵਸੂਰੇ।
ਭਰਮ ਭੈ ਤਰੇ ਛੂਟੇ ਭੈ ਜਮ ਕੇ, ਘਟ ਘਟ ਏਕ ਰਹਿਆ ਭਰਪੂਰੇ।
ਭਰਮ ਪੈ ਤਰੇ ਛੂਟੇ ਪੈ ਜਮ ਕੇ, ਘਟ ਘਟ ਏਕ ਰਹਿਆ ਭਰਪੂਰੇ।
ਨਾਨਕ ਸ਼ਰਨ ਪਰਿਓ ਦੁਖ ਭੰਜਨ, ਅੰਤਰ ਬਾਹਰ ਪੇਖ ਹਜੂਰੇ।
ਨਾਨਕ ਸ਼ਰਨ ਪਰਿਓ ਦੁਖ ਭੰਜਨ, ਅੰਤਰ ਬਾਹਰ ਪੇਖ ਹਜੂਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।